ਬਾਈ ਜੀ, ਆਹ ਬਾਪੂ ਜੀ ਦੀ ਇੱਕ ਇੱਕ ਗੱਲ ਨੂੰ ਧਿਆਨ ਨਾਲ ਸੁਣਿਓ। ਆਜੋ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ, ਆਜੋ।
ਮਿੱਤਰ ਪਿਆਰਿਓ, ਸਾਡੇ ਨਾ ਬਜ਼ੁਰਗ ਆਖਦੇ ਹੁੰਦੇ ਸੀ ਵੀ ਤੁਸੀਂ ਜਿਹਦੇ ਨਾਲ ਬਹਿ ਕੇ ਖਾ ਲਓ, ਚਾਹੇ ਉਹ ਇਨਸਾਨ ਆ ਚਾਹੇ ਭਾਂਡਾ, ਉਹਨੂੰ ਕਦੇ ਪਿੱਛੇ ਨਾ ਧੱਕੋ, ਉਹਨੂੰ ਮਾੜਾ ਨਾ ਆਖੋ। ਪਰ ਸਾਡੀ ਆਦਤ ਕੀ ਆ, ਅਸੀਂ ਜਿਹੜੇ ਜਾਣੀ ਬਰਤਨ 'ਚ ਕੋਈ ਪਲੇਟ ਆ, ਕੌਲੀ ਆ, ਉਹ 'ਚ ਬੈਠੇ ਖਾ ਰਹੇ ਹਾਂ, ਖਾ ਰਹੇ ਹਾਂ, ਖਾ ਰਹੇ ਹਾਂ, ਸਾਡਾ ਢਿੱਡ ਭਰ ਗਿਆ, ਅਸੀਂ ਰੱਜ ਗਏ, ਜ਼ਰੂਰਤ ਪੂਰੀ ਹੋ ਗਈ, ਅਸੀਂ ਜਦੇ ਉਹ ਭਾਂਡਿਆਂ ਨੂੰ ਪਿੱਛੇ ਧੱਕ ਦਿੰਦੇ ਹਾਂ, ਪਿੱਛੇ ਪਰੇ ਕਰਕੇ, ਉਹ ਯਾਰ ਬਸ ਆ ਲੈ ਜਾ ਭਾਂਡੇ ਯਾਰ, ਆ ਗੰਦੇ ਭਾਂਡੇ ਉਰੇ ਕਿੰਨੇ ਕਿੰਨਾ ਚਿਰ ਹੋ ਗਿਆ ਭਾਂਡੇ ਗੰਦੇ ਪਏ ਆ, ਲੈ ਜਾ ਪਰੇ ਲੈ ਜਾ ਇਹਨਾਂ ਨੂੰ। ਹੈਂ, ਅਸੀਂ ਉਹਨਾਂ ਜਦੇ ਗੰਦਾ ਆਖ ਦਿੰਦੇ ਹਾਂ। ਕਦੋਂ ਆਖ? ਜਦੋਂ ਸਾਡਾ ਮਤਲਬ ਪੂਰਾ ਹੋ ਗਿਆ, ਸਾਡੀ ਗਰਜ ਪੂਰੀ ਹੋ ਗਈ, ਸਾਡਾ ਢਿੱਡ ਭਰ ਗਿਆ, ਉਹਨਾਂ ਨੂੰ ਪਿੱਛੇ ਧੱਕ ਦਿੰਦੇ ਹਾਂ। ਪਰ ਸਿਆਣੇ ਕਹਿੰਦੇ ਇੱਕ ਗੱਲ ਯਾਦ ਰੱਖਿਓ, ਜਿਹੜਾ ਦੀਵਾ ਤੁਹਾਨੂੰ ਰੌਸ਼ਨੀ ਦੇ ਰਿਹਾ ਨਾ, ਉਹ ਉਦੋਂ ਵੀ ਦੀਵਾ ਜਦੋਂ ਰੌਸ਼ਨੀ ਦੇ ਰਿਹਾ ਮੱਚਦਾ। ਜੇ ਤੁਸੀਂ ਬੁਝਾ ਕੇ ਰੱਖਤਾ, ਰਹਿਣਾ ਉਹਨੇ ਫਿਰ ਵੀ ਦੀਵਾ ਹੀ ਆ। ਆਉਣੇ ਵਾਲੇ ਨੇ ਕਹਿਣਾ ਕੀ ਪਿਆ, ਅਗਲੇ ਨੇ ਕਹਿਣਾ ਦੀਵਾ ਪਿਆ ਯਾਰ, ਉਹ ਬੁਝਿਆ ਹੋਇਆ ਵੀ ਦੀਵਾ ਹੀ ਆ। ਜਿਵੇਂ ਛੜਾ ਬੰਦਾ ਕੋਈ ਰੌਲਾ ਪਾਉਂਦਾ ਫਿਰਦਾ ਵਿਚਾਰਾ ਪਿੰਡ 'ਚ, ਮੈਨੂੰ ਆਹ ਦੁੱਖ ਆ ਭਾਈ ਪਿੰਡ ਵਾਸੀਓ ਮੇਰੇ ਯਾਰ ਆਹ ਤਕਲੀਫ, ਉਹ ਜਾਣੀ ਲੋਕ ਉਹਨੂੰ ਟਿੱਚ, ਉਹ ਕਹਿੰਦੇ ਯਾਰ ਇਹ ਛੜੇ ਬੰਦੇ ਨੂੰ ਕਾਹਦਾ ਦੁੱਖ, ਇਹਦਾ ਕੋਈ ਟੱਬਰ ਨਾ ਟਹੀਰ, ਕੋਈ ਨਿਆਣਾ ਨਾ ਨਿੱਕਾ, ਇਹ ਤਾਂ ਸਾਲਾ ਟਿੱਚਰਾਂ ਕਰਦਾ ਫਿਰਦਾ, ਇਹਨੂੰ ਕਾਹਦਾ ਦੁੱਖ ਆ, ਉਹਦੀ ਕੋਈ ਗੱਲ ਨਹੀਂ ਮੰਨ। ਪਰ ਸੌਣੇ ਵਾਲੇ ਨੂੰ ਕੀ ਪਤਾ, ਜਿਹੜਾ ਰਾਤ ਨੂੰ ਘੂਕ ਸੁੱਤਾ ਪਿਆ ਉਹਨੂੰ ਕੀ ਪਤਾ ਵੀ ਚੌਂਕੀਦਾਰ ਦੀ ਰਾਤ ਕਿਵੇਂ ਲੰਘੀ ਆ। ਉਹ ਤਾਂ ਚੌਂਕੀਦਾਰ ਨੂੰ ਪਤਾ ਨਾ, ਚੌਂਕੀਦਾਰ ਨੂੰ ਪਤਾ। ਪਿਆਰਿਓ, ਗੱਲ ਵਧੀਆ ਲੱਗੀ ਸ਼ੇਅਰ ਕਰ ਦਿਓ।